ਮੈਂ ਚਾਹੁੰਦਾ ਕਿ ਜਿਹੜੀ ਅੱਜ ਪ੍ਰੈਸ ਕਾਨਫਰੰਸ ਆ, ਇਹ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਜਿਹੜੀ ਅਸੀਂ ਕਰਨ ਜਾ ਰਹੇ ਹਾਂ ਤੇ ਜਿਹੜੀ ਆਪਣਾ ਅਚਲੇਸ਼ਵਰ ਧਾਮ ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਜਿਹੜੀ, ਉਹਦੇ ਵਾਸਤੇ ਅਸੀਂ ਜਿਹੜਾ ਵਾ ਪ੍ਰਸ਼ਾਸਨ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਅੱਜ ਪ੍ਰੈਸ ਕਾਨਫਰੰਸ ਕਰਨ ਲੱਗੇ।
ਅਚਲੇਸ਼ਵਰ ਧਾਮ ਕੀ ਆ, ਕੀ ਮਹੱਤਤਾ ਜੀ?
ਅਚਲੇਸ਼ਵਰ ਧਾਮ ਜਿਹੜਾ ਵਾ ਸਿੱਖਾਂ ਦਾ ਵੀ ਤੇ ਹਿੰਦੂਆਂ ਦਾ ਇੱਕ ਸਾਂਝਾ ਧਰਮ ਸਥਲ ਆ ਤੇ ਉਹ ਮਹੱਤਤਾ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜੋ ਉਸ ਜਗ੍ਹਾ ਦੀ ਹੈਗੀ ਹੈ। ਉੱਥੇ ਜਿਹੜਾ ਮਤਲਬ ਕਿ ਕਿਸੇ ਇੱਕ ਸ਼ਰਾਰਤੀ ਅਨਸਰ ਨੇ ਜਿਹੜਾ ਕਿ ਸਿੰਘ ਸਾਹਿਬਾਨ ਦਾ ਬਾਣਾ ਪਾ ਕੇ ਜਿਹੜਾ ਜਿਹਨੇ ਇਹੋ ਜਿਹੀ ਸ਼ਰਾਰਤ ਕੀਤੀ ਆ, ਉਹਦੇ ਵਿਰੋਧ ਵਿੱਚ ਇਹ ਜਿਹੜੀ ਆ ਪ੍ਰੈਸ ਕਾਨਫਰੰਸ ਆ।
ਕੀ ਹੋਇਆ ਕੀ ਹੈ ਤੇ ਕੀ ਚਾਹੁੰਦੇ ਹੋ?
ਜਿਹੜਾ ਸਰੋਵਰ ਦੇ ਵਿੱਚ ਇੱਕ ਘੋੜਾ ਲਿਆ ਕੇ ਨੁਹਾਇਆ ਗਿਆ, ਉਹਦੇ ਜਿਹੜਾ ਵਾ ਉਹਦੇ ਆਪਾਂ ਸਮਝਦੇ ਆ ਵੀ ਜਿਹੜਾ ਵਾ ਦੋਵਾਂ ਧਰਮਾਂ ਦੀ ਜਿਹੜੀ ਆ ਆਸਥਾ ਜਿਹੜੀ ਹੈ ਉਹ ਆਹਤ ਹੋਈ ਹੈ। ਉਹਦੇ ਵਿੱਚ ਜੋ ਬਣਦੀ ਕਾਰਵਾਈ ਆਪਾਂ ਚਾਹੁੰਦੇ ਕਿ ਪ੍ਰਸ਼ਾਸਨ ਉਹ ਕਰੇ, ਕਿ ਜੋ ਅਸੀਂ ਵੇਖਣ ਡੇ ਕਿ ਪ੍ਰਸ਼ਾਸਨ ਇਸ ਨੂੰ ਟਾਲਣ ਦੀ ਮਤਲਬ ਕੋਸ਼ਿਸ਼ ਕਰਨ ਡਿਆ, ਇਸ ਚੀਜ਼ ਨੂੰ ਹਰ ਇੱਕ ਤਰੀਕੇ ਨਾਲ ਦਬਾਉਣਾ ਚਾਹੁੰਦਾ, ਕਿਉਂਕਿ ਜਿਹੜੀ FIR ਆ ਉਹ ਇੱਕ ਉਜਾਗਰ ਕਰਦੀ ਹੈ ਵੀ ਜਿਹੜਾ ਕੋਈ ਵੀ ਪ੍ਰਸ਼ਾਸਨ ਮਤਲਬ ਕਿ ਇਸ ਚੀਜ਼ ਨੂੰ ਸੀਰੀਅਸਲੀ ਨਹੀਂ ਅਜੇ ਤੱਕ ਲੈ ਪਾਇਆ। ਕਿਉਂਕਿ ਉਹਦੇ ਵਿੱਚ ਮੈਂ FIR ਪੜ੍ਹੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਅਣਪਛਾਤਾ ਇਨਸਾਨ, ਅਣਪਛਾਤਾ ਕਿੱਦਾਂ ਆਇਆ? 3 ਦਿਨ ਤੇ ਆਪਾਂ ਪ੍ਰਸ਼ਾਸਨ ਉਹਨਾਂ ਦਾ ਰਾਜੀਨਾਮਾ ਕਰਾਉਂਦਾ ਰਿਹਾ ਮੰਦਰ ਕਮੇਟੀ ਦੇ ਨਾਲ। ਜਦੋਂ ਰਾਜੀਨਾਮਾ ਨਹੀਂ ਹੋਇਆ ਤੇ ਇਹਦਾ ਮਤਲਬ ਕਿ ਪ੍ਰਸ਼ਾਸਨ ਨੇ ਉਹਦਾ ਨਾਂ ਲਿਖਣਾ ਵੀ ਜ਼ਰੂਰੀ ਨਹੀਂ ਸਮਝਿਆ। ਇਹ ਪੁਲਿਸ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਆ। ਤੇ ਸ਼ਿਵ ਸੈਨਾ ਹਿੰਦੁਸਤਾਨ ਬਹੁਤ ਜਲਦੀ ਜਿਹੜਾ ਵਾ ਵੱਧ ਤੋਂ 2 ਜਾਂ 3 ਦਿਨਾਂ ਦੇ ਵਿੱਚ ਜੇ ਇਸ ਚੀਜ਼ ਨੂੰ ਸਾਰਾ ਨਾਂ ਕਲੀਅਰ ਕੀਤਾ ਗਿਆ, ਇੱਕ ਬਹੁਤ ਵੱਡਾ ਸੰਘਰਸ਼ ਕਰੇਗੀ, ਜਿਹਦੇ ਵਿੱਚ ਜੋ ਹਿੰਦੂ ਜਾਂ ਸਿੱਖ ਸਾਰੇ ਮੇਰੇ ਭਰਾਵਾਂ ਨੂੰ ਆਪਾਂ ਨਾਲ ਲਵਾਂਗੇ। ਇਸ ਕਰਕੇ ਮੈਂ ਉਹ ਜਿੰਨੇ ਵੀ ਸੰਗਠਨ ਜਿਹੜੇ ਸਾਡੀ ਸੋਚ ਦੇ ਨਾਲ ਮਤਲਬ ਸਹਿਮਤ ਹੋਣਗੇ, ਉਹਨਾਂ ਨੂੰ ਨਾਲ ਲੈ ਕੇ ਹੀ ਸੰਘਰਸ਼ ਕਰਾਂਗੇ। ਸਾਹਮਣੇ ਨਹੀਂ ਆਈ ਮਾਫੀ ਜਿਹੜੀ ਹੈ। ਜੇ ਕਿਸੇ ਦੋ, ਵੇਖੋ, ਅਸੀਂ ਜਦੋਂ ਕਿਸੇ ਦੇ ਧਰਮ ਦੇ ਵਾਸਤੇ ਕੁਝ ਵੀ ਇਦਾਂ ਦਾ ਕਰਨੇ ਕਿ ਜਿਹੜਾ ਧਰਮ ਦੇ ਖਿਲਾਫ ਆ, ਜੇ ਆਪਾਂ ਉਸ ਤੋਂ ਬਾਅਦ ਜਾ ਕੇ ਦੋ ਬੰਦਿਆਂ ਕੋਲ ਅੰਦਰ ਬਹਿ ਕੇ ਮਾਫੀ ਮੰਗ ਲੈਣ, ਮੇਰਾ ਖਿਆਲ ਕੋਈ ਇਹੋ ਜਿਹੀ ਗੱਲ ਹੋਈ ਵੀ ਨਹੀਂ। ਪ੍ਰਸ਼ਾਸਨ ਜ਼ਰੂਰ ਕੋਸ਼ਿਸ਼ ਕਰਦਾ ਰਿਹਾ ਕਿ ਇਸ ਨੂੰ ਸੌਰਟ ਆਊਟ ਕਰਨ ਲਈ ਮਾਫੀ ਮੰਗਾਤੀ ਜਾਏ। ਮੇਰੇ ਖਿਆਲ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਕੀ ਸਮਝਦੇ ਹੋ, ਨੈਗਲੀਜੈਂਸੀ ਕਿੱਥੇ ਰਹਿ ਗਈ? ਮਤਲਬ ਕਿਹਾ ਜਾਵੇ ਕਿ ਅਣਗਹਿਲੀ ਕਿੱਥੇ ਰਹਿ ਗਈ?
ਅਣਗਹਿਲੀ ਸਭ ਤੋਂ ਵੱਡੀ ਜਿਹੜੀ ਆ ਪ੍ਰਸ਼ਾਸਨ ਦੀ ਆ, ਤੁਹਾਨੂੰ ਦਿਖਣ ਨਹੀਂ ਡਈ, ਉਹ ਮੇਰੇ ਕਹਿਣ ਦੀ ਜ਼ਰੂਰਤ ਹੈ ਨਹੀਂ। ਇਹ FIR ਹੀ ਜਿਹੜੀ ਇਹ ਸਾਬਤ ਕਰਦੀ ਹੈ ਕਿ ਜਿਹੜਾ ਪ੍ਰਸ਼ਾਸਨ ਇਸ ਚੀਜ਼ ਨੂੰ ਕਿੱਦਾਂ ਦਬਾਉਣਾ ਚਾਹੁੰਦੇ।
ਕਿਸ ਲੈਵਲ ਦਾ ਸੰਘਰਸ਼ ਹੋਏਗਾ ਤੇ ਕਿੱਥੋਂ ਤੱਕ ਜਾਏਗਾ?
ਇਹ ਜਿਹੜਾ ਸੰਘਰਸ਼ ਆ, ਜਿੰਨਾ ਚਿਰ ਇਸ ਬੰਦੇ ਦੀ ਅਰੈਸਟ ਨਹੀਂ ਪੈਂਦੀ ਤੇ 200 ਇਹਦਾ ਵਾਧਾ ਜੁਰਮ ਜਿਹੜਾ 299 ਜਿਹੜਾ ਕਿ ਆਪਾਂ ਆਪਣੇ ਸ਼ਿਵ ਸੈਨਾ ਹਿੰਦੁਸਤਾਨ ਦੇ ਲੀਗਲ ਐਡਵਾਈਜ਼ਰ ਕੋਲ ਜਿਹੜਾ ਆਪਾਂ ਸਲਾਹ ਕੀਤੀ, ਇਹਦੇ ਵਿੱਚ ਸਭ ਤੋਂ ਪਹਿਲਾਂ 299 ਜਿਹੜੀ ਆ ਉਹ ਵਾਧਾ ਜੁਰਮ ਹੋਣਾ ਚਾਹੀਦਾ।